ਕੇ ਨਾਮ ਬਾਣੀ ਦਾ ਲਾਭ ਪ੍ਰਾਪਤ ਕਰਦੇ ਹੋ। ਆਓ ਜਿੱਥੇ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਹਰਜਸ ਬਾਣੀ ਦੇ ਕੀਰਤਨ ਸ਼ੁਰੂ ਕਰ ਰਹੇ ਸੀ, ਸਮਾਂ ਮਿਲਿਆ ਹੈ ਸਤਿਗੁਰ ਦੀ ਪਾਵਨ ਬਾਣੀ ਦੀ ਵਿਚਾਰ ਕਰਨ ਦਾ। ਕੱਲ੍ਹ ਦੇ ਦੀਵਾਨਾਂ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੇ ਲੜੀਵਾਰ ਸ਼ਲੋਕਾਂ ਵਿੱਚੋਂ 85 ਨੰਬਰ ਸ਼ਲੋਕ ਨੂੰ ਵਾਚਿਆ ਸੀ। ਆਓ ਸਤਿਗੁਰਾਂ ਕਿਰਪਾ ਕੀਤੀ ਹੈ, 86 ਨੰਬਰ ਸ਼ਲੋਕ ਨੂੰ ਵਾਚਣਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਸਾਰੀ ਸੰਗਤ ਮਿਲ ਕੇ ਕਰੀਏ। ਜਿਤਨੇ ਸਤਸੰਗੀ ਜੁੜ ਕੇ ਬੈਠੇ ਹੋ, ਲਵਾਓ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀ ਇਸ ਪਾਵਨ ਸ਼ਲੋਕ ਦੇ ਅੰਦਰ ਮਨ ਦੀ ਗੱਲ ਕਰਦੇ ਹੋਏ ਪੰਖੀ ਦੇ ਨਾਲ, ਪੰਛੀ ਦੇ ਨਾਲ ਤੁਲਨਾ ਕਰਦੇ ਨੇ। ਜਿਵੇਂ ਅਸੀਂ ਆਮ ਹੀ ਪੰਛੀ ਨੂੰ ਦੇਖਦੇ ਹਾਂ, ਇੱਕ ਰੁੱਖ ਤੇ ਬੈਠ ਕੇ ਉੱਥੋਂ ਦਾ ਮਾਹੌਲ ਦੇਖ ਕੇ ਦੂਜੇ ਰੁੱਖ ਤੇ ਚਲੇ ਜਾਂਦਾ ਹੈ। ਜਿਹੋ ਜਿਹਾ ਫਲ ਖਾਂਦਾ ਹੈ, ਕਈ ਵਾਰ ਚੰਗੇ ਫਲ ਦੇ ਉੱਪਰ ਬੈਠ ਕੇ ਖਾਂਦਾ ਘੱਟ ਤੇ ਬਰਬਾਦ ਜ਼ਿਆਦਾ ਕਰਦਾ। ਜਿਹੜਾ ਇੱਥੇ ਭਗਤ ਕਬੀਰ ਸਾਹਿਬ ਸਾਡੇ ਲਈ ਸਿੱਖਿਆਦਾਇਕ ਇੱਕ ਨੁਕਤਾ ਸਾਂਝਾ ਕੀਤਾ, ਉਹ ਹੈ ਕਿ ਮਨ ਵੀ ਪੰਖੀ ਦੀ ਨਿਆਈ ਹੈ। ਜਿਵੇਂ ਇੱਕ ਪੰਛੀ ਕਈ ਰੁੱਖਾਂ ਤੇ ਬੈਠ ਕੇ ਉੱਥੋਂ ਦਾ ਉੜਦਾ ਬਣਦਾ ਹੈ, ਇੱਕ ਤੋਂ ਉੱਡਿਆ ਦੂਜੇ ਤੇ ਬੈਠ ਗਿਆ, ਦੂਜੇ ਤੋਂ ਉੱਡਿਆ ਤੀਜੇ ਤੇ ਬੈਠ ਗਿਆ। ਇਹ ਤਰ੍ਹਾਂ ਪਤਾ ਨਹੀਂ ਉਹ ਪੰਛੀ ਕਿੰਨਿਆਂ ਕੁ ਰੁੱਖਾਂ ਤੇ ਬੈਠ ਕੇ ਤੇ ਰਹਿੰਦਾ ਭੁੱਖਾ ਹੀ ਹੈ, ਖਾਂਦਾ ਕੁਝ ਵੀ ਨਹੀਂ, ਬਸ ਉਹਦਾ ਹੀ ਭੱਜ ਦੌੜ ਰਹਿੰਦੀ ਹੈ। ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਾਂ ਦਿਸ਼ ਜਾਏ। ਕਹਿਣਗੇ ਮਨ ਵੀ ਪੰਛੀ ਦੀ ਨਿਆਈ ਹੈ। ਜਿਵੇਂ ਪੰਛੀ ਉੜਦਾ ਰਹਿੰਦਾ ਹੈ ਨਾ, ਰੁੱਖਾਂ ਤੇ ਬੈਠਦਾ ਰਹਿੰਦਾ ਹੈ, ਕਹਿਣਗੇ ਮਨ ਵੀ ਪੰਛੀ ਦੀ ਨਿਆਈ ਹੈ। ਇਹ ਵੀ 10 ਦਿਸ਼ਾਵਾਂ ਵੱਲ ਜਾਂਦਾ ਹੈ। 10 ਦਿਸ਼ਾਵਾਂ ਕਿਹੜੀਆਂ ਨੇ? 4 ਉੱਤਰ, ਦੱਖਣ, ਪੂਰਬ, ਪੱਛਮ, 4 ਨੁੱਕਰਾਂ, ਆਕਾਸ਼ ਤੇ ਧਰਤੀ। ਭਾਵ ਧਰਤੀ ਦਾ ਰਟਨ ਕਰਦਾ ਰਹਿੰਦਾ ਹੈ। ਹੁਣ ਜਿਵੇਂ ਅਸੀਂ ਸਰੀਰ ਕਰਕੇ ਇੱਥੇ ਬੈਠੇ ਹਾਂ, ਮਨ ਸਾਡਾ ਕਿਤੇ ਹੋਰ ਹੀ ਹੋ ਸਕਦਾ ਹੈ, ਕਈ ਵਾਰ ਘਰਾਂ 'ਚ ਹੋ ਸਕਦਾ ਹੈ, ਕਈ ਵਾਰ ਸਾਡਾ ਟਾਈਮ ਵਾਲੇ ਪਾਸੇ ਹੋ ਸਕਦਾ ਹੈ, ਕਈ ਵਾਰ ਅਸੀਂ ਕਿਤੇ ਜਾਣਾ ਹੋਵੇ ਉੱਥੋਂ ਤੱਕ ਉਹ ਸਾਡਾ ਮਨ ਚੱਲਦਾ ਹੈ। ਕਹਿਣ ਤੋਂ ਭਾਵ ਕੀ ਹੈ, ਸਰੀਰ ਦੀ ਹਾਜ਼ਰੀ ਲੱਗਦੀ ਜ਼ਰੂਰ ਹੈ, ਸਰੀਰ ਕਰਕੇ ਅਸੀਂ ਹਾਜ਼ਰ ਜ਼ਰੂਰ ਹਾਂ, ਕਈ ਵਾਰ ਗੁਰੂ ਦੇ ਕੋਲ ਬੈਠੇ ਅਸੀਂ ਮਨ ਕਰਕੇ ਹਾਜ਼ਰ ਨਹੀਂ ਹਾਂ।
ਜਿੰਨਾ ਸਮਾਂ ਸਰੀਰ ਹੈ, ਸਰੀਰ ਦੇ ਨਾਲ ਮਨ ਦਾ ਵੀ ਪ੍ਰੈਜ਼ੈਂਟ ਹੋਣਾ ਲਾਜ਼ਮੀ ਹੈ। ਜੇ ਅਸੀਂ ਗੁਰੂ ਦੇ ਕੋਲੋਂ ਕੁਝ ਉਪਦੇਸ਼ ਸਿੱਖਣਾ ਚਾਹੁੰਦੇ ਹਾਂ, ਗੁਰੂ ਦੀ ਵਿਚਾਰ ਨੂੰ ਸਮਝਣਾ ਚਾਹੁੰਦੇ ਹਾਂ, ਗੁਰਬਾਣੀ ਪੜ੍ਹ ਕੇ ਉਹਦੇ ਅਰਥਾਂ ਨੂੰ ਸਮਝੀਏ, ਤੇ ਮਨ ਦਾ ਹਾਜ਼ਰ ਹੋਣਾ ਲਾਜ਼ਮੀ ਹੈ। ਤੇ ਜੇ ਮਨ ਹਾਜ਼ਰ ਹੈ ਤੇ ਸਮਝ ਲਿਓ ਗੁਰੂ ਦੀ ਵਿਚਾਰ ਸਾਨੂੰ ਚੰਗੀ ਲੱਗੇਗੀ, ਨਹੀਂ ਤੇ ਫਿਰ ਭਟਕਣਾ ਵਿੱਚ ਅਸੀਂ ਪਏ ਹਾਂ ਤੇ ਪੰਛੀ ਦੀ ਨਾਈਂ ਭੱਜੇ ਫਿਰਦੇ ਹਾਂ। ਹਰ ਇੱਕ ਮਨੁੱਖ ਮਾਇਕ ਪਦਾਰਥਾਂ ਲਈ ਭੱਜਾ ਫਿਰਦਾ ਹੈ। 10 ਦਿਸ਼ਾਵਾਂ ਦਾ ਅਰਥ ਹੈ ਹਰ ਪਾਸੇ ਮਨੁੱਖ ਦੀ ਭੱਜ ਦੌੜ ਲੱਗੀ ਹੈ, ਹਰ ਪਾਸੇ ਪਦਾਰਥ ਇਕੱਠੇ ਕਰਨ ਦੀ ਦੌੜ ਲੱਗੀ ਹੈ। ਮੈਂ ਪਹਿਲਾਂ ਕਰ ਲਵਾਂ, ਮੈਂ ਵੱਧ ਕਰ ਲਵਾਂ, ਬਸ ਪਦਾਰਥਾਂ ਦੇ ਇਕੱਠ ਨੂੰ ਅਸੀਂ ਵੇਖੀ ਜਾਂਦੇ ਹਾਂ। ਪਰ ਕਈ ਵਾਰ ਆਪਾਂ ਗੁਰਬਾਣੀ ਅੰਦਰ ਪੜ੍ਹਦੇ ਹਾਂ ਨਾ ਕਿ ਜਿਹੜਾ ਅਸਲੀ ਜ਼ਿੰਦਗੀ ਦਾ ਸਰਮਾਇਆ ਉਹ ਇਕੱਠਾ ਕੀਤਾ ਹੀ ਨਹੀਂ ਹੈ। ਮਨੁੱਖ ਇਸ ਦੁਨੀਆ ਦੇ ਅੰਦਰ ਜਨਮ ਲੈ ਕੇ ਆਇਆ, ਜਿੱਥੇ ਆਪਣਾ ਗੁਜ਼ਰ ਬਸਰ ਕਰਨਾ ਸੀ, ਜਿੱਥੇ ਆਪਣੀ ਕਿਰਤ ਕਮਾਈ ਕਰਨੀ ਸੀ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਸੀ, ਉੱਥੇ ਚੰਗੇ ਕਰਮ ਵੀ ਕਰਨੇ ਸੀ, ਉੱਥੇ ਚੰਗਿਆਈ ਵੀ ਖੱਟਣਾ ਸੀ। ਪਰ ਜ਼ਿਆਦਾ ਦੌੜ ਭੱਜ ਸਾਡੇ ਕੰਮਾਂ ਵਾਲੇ ਪਾਸੇ, ਗੁਰਬਾਣੀ ਦੇ ਨੁਕਤੇ ਨੂੰ ਸਮਝਣ ਵਾਲੇ ਪਾਸੇ ਅਸੀਂ ਘੱਟ ਹਾਂ ਤੇ ਹੋਰ ਦੌੜਾਂ ਸਾਡੀ ਬਹੁਤ ਹੈ, ਪਦਾਰਥਾਂ ਨੂੰ ਇਕੱਠੇ ਕਰੀ ਜਾ ਰਹੇ ਹਾਂ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਆਪਾਂ ਜਪਜੀ ਸਾਹਿਬ ਦੀ ਪੜ੍ਹਦੇ, ਪਹਿਲੇ ਨੰਬਰ ਤੇ ਪੌੜੀ ਦੇ ਵਿੱਚ ਇੱਕ ਗੱਲ ਆਖੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਕਹਿਣ ਲੱਗੇ ਮਨੁੱਖ ਦੀ ਭੁੱਖ ਕਦੇ ਵੀ ਖਤਮ ਨਹੀਂ ਹੋ ਸਕਦੀ। ਕਿਹੜੀ ਭੁੱਖ ਜੀ? ਤ੍ਰਿਸ਼ਨਾ ਵਾਲੀ। ਤ੍ਰਿਸ਼ਨਾ ਵਾਲੀ ਮਨੁੱਖ ਦੀ ਕਦੇ ਭੁੱਖ ਖਤਮ ਨਹੀਂ ਹੋ ਸਕਦੀ। ਕਾਰਨ ਕੀ ਹੈ? ਕਿਉਂਕਿ ਉਹਦੇ ਕੋਲ ਸੰਤੋਖ ਨਹੀਂ ਹੈ। ਤੇ ਪੰਚਮ ਪਾਤਸ਼ਾਹ ਜੀ ਕੀ ਆਖਦੇ ਨੇ? ਬਿਨਾਂ ਸੰਤੋਖ ਨਹੀਂ ਕੋ ਰਾਜੇ। ਸੰਤੋਖ ਤੋਂ ਬਿਨਾਂ ਮਨੁੱਖ ਕਦੇ ਵੀ ਰੱਜ ਨਹੀਂ ਸਕਦਾ। ਤੇ ਰੱਜੇ ਕਦੋਂ? ਜਦੋਂ ਸੰਤੋਖ ਹੈ। ਜਦੋਂ ਸੰਤੋਖ ਹੈ ਹੀ ਨਹੀਂ ਹੈ, ਜਦੋਂ ਸਾਡੇ ਕੋਈ ਤ੍ਰਿਸ਼ਨਾ ਹੈ, ਤੇ ਸਤਿਗੁਰ ਦੀ ਪਾਵਨ ਬਾਣੀ ਅੰਦਰ ਹੋਰ ਪੜ੍ਹਦੇ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਕਹਿੰਦੇ ਵਿਰਲੇ ਹੀ ਬੁਝਦੀ ਹੈ, ਤੇ ਬੁਝਦੀ ਕਿਤਨਾ? ਤ੍ਰਿਸ਼ਨਾ ਬੁਝੈ ਹਰ ਕੇ ਨਾਮ। ਉੱਥੇ ਗੱਲ ਆਈ ਨਾਮ ਦੀ। ਜੇ ਅਸੀਂ ਵੇਖੋ ਅੱਗ ਬਲ ਰਹੀ ਹੈ, ਘਰ ਨੂੰ ਅੱਗ ਲੱਗ ਗਈ ਹੈ, ਕਿਸੇ ਜਗ੍ਹਾ ਤੇ ਵੀ ਅੱਗ ਲੱਗੀ ਹੋਈ ਹੈ, ਤਾਂ ਉਹਨੂੰ ਆਪਾਂ ਬੁਝਾਉਣ ਦਾ ਸਾਡੇ ਕੋਲ ਪ੍ਰਬੰਧ ਹੈ, ਪਾਣੀ। ਫੂਕਾਂ ਨਾਲ ਬੁਝਦੀ ਵੇਖੀ ਹੈ ਜੀ? ਕਦੇ ਫੂਕ ਨਾਲ ਅੱਗ ਕਿਤੇ ਬੁਝਾਈ ਅਸੀਂ? ਨਹੀਂ। ਕਿਤੇ ਹਵਾ ਨਾਲ ਬੁਝਦੀ ਦੇਖੀ? ਨਹੀਂ। ਪਾਣੀ ਨਾਲ ਬੁਝਦੀ ਦੇਖੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚਾਰ ਚੁਫੇਰੇ ਨੇ, ਅੱਗ ਲੱਗ ਜਾਵੇ ਤੇ ਉਸੇ ਵੇਲੇ ਆ ਜਾਂਦੀਆਂ ਨੇ, ਬੁਝ ਜਾਂਦੀ। ਸਾਡੇ ਕੋਲ ਪ੍ਰਬੰਧ ਹੈ। ਤੇ ਗੁਰੂ ਸਾਹਿਬ ਜੀ ਆਖਣ ਲੱਗੇ ਤੇਰੇ ਜੀਵਨ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਇੰਨੀ ਮੱਚ ਰਹੀ ਹੈ, ਇੰਨੀ ਮੱਚ ਰਹੀ ਹੈ, ਉਹਨੂੰ ਬੁਝਾਉਣ ਦੇ ਲਈ ਇੱਕੋ ਇੱਕ, ਨਾ ਪਾਣੀ ਨੇ ਬੁਝਾਉਣੀ ਹੈ, ਨਾ ਕਿਸੇ ਪੈਸੇ ਰੁਪਈਏ ਨੇ ਬੁਝਾਉਣੀ, ਨਾ ਕਿਸੇ ਨੇ ਬੁਝਾਉਣੀ ਹੈ। ਬੁਝਾਉਣੀ ਤੇ ਕੇਵਲ ਕੀ? ਤ੍ਰਿਸ਼ਨਾ ਬੁਝੈ ਹਰ ਕੇ ਨਾਮ। ਪਰਮਾਤਮਾ ਦੇ ਨਾਮ ਦੇ ਨਾਲ ਤ੍ਰਿਸ਼ਨਾ ਦੀ ਅੱਗ ਬੁਝਣੀ ਹੈ। ਸੰਤੋਖ ਗੁਰੂ ਦੇ ਕੋਲੋਂ ਮਿਲਣਾ ਹੈ।
ਸੰਤੋਖ ਆ ਗਿਆ ਮਨੁੱਖ ਦੇ ਜੀਵਨ ਦੇ ਅੰਦਰ ਤੇ ਖੰਨੀ ਤੇ ਕਹਿੰਦਾ ਵੀ ਮਾਲਕਾ ਤੇਰਾ ਸ਼ੁਕਰਾਨਾ ਹੈ। ਤੇ ਜੇ ਸੰਤੋਖ ਦੀ ਪਰਿਭਾਸ਼ਾ ਆਪਾਂ ਪੜ੍ਹਨੀ ਹੈ ਨਾ, ਮੀਰ ਮਨੂ ਦੀ ਉਸ ਜੇਲ੍ਹ ਦਾ ਦ੍ਰਿਸ਼ ਦੇਖ ਲਿਓ, ਉਹ ਹਾਲਾਤ ਦੇਖ ਲਿਓ ਜਿੱਥੇ ਸਾਡੀਆਂ ਉਹਨਾਂ ਮਾਤਾਵਾਂ ਨੂੰ ਸਵਾ ਸਵਾ ਮਣ ਦਾ ਪੀਸਣ ਪੀਸਣਾ ਪੈ ਗਿਆ ਤੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨਾ ਪਿਆ। ਨਾਲ ਬੱਚੇ ਨੇ, ਬੱਚੇ ਉਹਨਾਂ ਦੀ ਗੋਦ ਵਿੱਚ ਨੇ, ਦੁੱਧ ਪੀਂਦੇ ਨੇ ਤੇ ਬੱਚਿਆਂ ਨੂੰ ਵੀ ਖੁਰਾਕ ਚਾਹੀਦੀ, ਮਾਂ ਨੂੰ ਖੁਰਾਕ ਚਾਹੀਦੀ ਹੈ। ਸਵਾ ਮਣ ਪੀਸਣਾ ਭਾਵ 50 ਕਿਲੋ ਰੋਜ਼ਾਨਾ ਹੀ ਆਟਾ ਪੀਹਣਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ। ਤੇ ਅੱਜ ਦੇ ਸਮੇਂ 'ਚ ਆਪਾਂ ਦੇਖ ਲਈਏ ਕਿਲੋ ਨਹੀਂ ਪੀਹ ਸਕਦੇ, 1 ਕਿਲੋ ਵੀ ਨਹੀਂ ਪੀਹ ਸਕਦੇ। ਸਾਡਾ ਹੱਥ ਪੀਲੀ ਤੇ ਗੱਲ ਕਿਲੋ ਚੀਜ਼ ਲੈ ਕੇ ਆਓ, ਹੱਥ ਦੇ ਵਿੱਚ ਫੜੀ ਹੋਵੇ ਤੇ ਹੱਥ ਥੱਕ ਜਾਂਦਾ, 1 ਕਿਲੋ ਚੀਜ਼ ਵੀ। ਤੇ 50-50 ਕਿਲੋ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਨਾਂ ਨੇ ਆਟਾ ਪੀਸਣਾ ਤੇ ਖੰਨੀ ਰੋਟੀ ਮਿਲਣੀ, ਰੋਟੀ ਦਾ ਚੌਥਾ ਹਿੱਸਾ। ਅਸੀਂ ਤੇ 4, 5, 7 ਫੁਲਕੇ ਖਾ ਕੇ ਤੇ ਆਰਾਮ ਦੇ ਨਾਲ ਸੌਂਦੇ। ਅਸੀਂ ਫਿਰ ਕਹਿੰਦੇ ਸੰਤੋਖ ਨਹੀਂ ਆ ਰਿਹਾ। ਉਹਨਾਂ ਕੋਲ ਸੰਤੋਖ ਸੀ, ਉਹਨਾਂ ਦੇ ਕੋਲ ਗੁਰਬਾਣੀ ਦੀ ਵਿਚਾਰ ਸੀ, ਉਹਨਾਂ ਗੁਰਬਾਣੀ ਅਨੁਸਾਰ ਜੀਵਨ ਬਣਾਇਆ ਸੀ। ਅਸੀਂ ਉਹਨਾਂ ਵਰਗੇ ਨਹੀਂ ਬਣੇ, ਉਹਨਾਂ ਨੇ ਸਾਡੇ ਲਈ ਪੂਰਨੇ ਪਾਏ। ਦੇਖੋ ਛੋਟੇ ਛੋਟੇ ਬੱਚੇ ਨੇ ਖੇਡ ਰਹੇ ਨੇ। ਹੁਣ ਵੇਖੋ ਗੁਰਦੁਆਰਾ ਸਾਹਿਬ ਆਏ ਲੈ ਕੇ ਆਉਂਦੇ ਨੇ ਬੱਚੇ, ਕਿੱਡੇ ਪਿਆਰੇ ਲੱਗਦੇ ਨੇ, ਮਾਵਾਂ ਦੀ ਗੋਦਾਂ ਵਿੱਚ ਬੱਚੇ ਬੈਠੇ ਨੇ, ਤੁਰਦੇ ਫਿਰਦੇ ਨੇ। ਪਰ ਜਦੋਂ ਉਸ ਮੀਰ ਮਨੂ ਦੀ ਜੇਲ੍ਹ ਦਾ ਹਾਲਾਤ ਦੇਖਦੇ ਆ, ਉਹ ਦ੍ਰਿਸ਼ ਦੇਖਦੇ ਆ, ਉੱਥੇ ਕੀ ਸੀ, ਬੱਚੇ ਖੇਡ ਰਹੇ ਸੀ, ਖੇਡਦੇ ਆ ਬੱਚਿਆਂ ਨੂੰ ਜੀਂਦਿਆਂ ਹੀ ਉੱਪਰ ਨੂੰ ਸੁੱਟਦੇ ਨੇ ਤੇ ਨੇਜਾ ਥੱਲੇ ਕਰਦੇ ਨੇ। ਮਾਤਾਵਾਂ ਫਿਰ ਵੀ ਸੀ ਨਹੀਂ ਉਤਰਦੀਆਂ। ਉਹਨਾਂ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਾ ਦਿੱਤੇ ਮਾਤਾਵਾਂ ਨੇ, ਤਾਂ ਵੀ ਨਾ ਸੀ ਕੀਤੀ। ਤੇ ਕੀ ਆਖਿਆ ਸ਼ਾਮਾਂ ਨੂੰ ਅਰਦਾਸ ਪਤਾ ਕੀ ਕੀਤੀ ਉਹਨਾਂ ਮਾਤਾਵਾਂ ਨੇ? ਖੰਨੀ ਰੋਟੀ ਚੌਥਾ ਹਿੱਸਾ ਖਾਧਾ, ਇੱਕ ਗਲਾਸ ਪਾਣੀ ਦਾ ਮਿਲਦਾ ਸੀ, ਨਾ ਤੇ ਬੱਚਾ ਰੱਜ ਸਕਦਾ ਸੀ ਨਾ ਮਾਂ ਰੱਜ ਸਕਦੀ ਸੀ, ਦੋਨਾਂ ਤੇ। ਤੇ ਕੀ ਅਰਦਾਸ ਕਰਦੀਆਂ ਨੇ? ਕਹਿਣ ਲੱਗੀਆਂ ਨੇ, ਹੇ ਪਾਤਸ਼ਾਹ, ਆਪ ਜੀ ਦੇ ਭਾਣੇ ਦੇ ਅੰਦਰ ਚਾਰ ਪਹਿਰ ਦਾ ਦਿਨ ਸੁੱਖਾਂ ਦੇ ਨਾਲ ਬਤੀਤ ਹੋਇਆ। ਭਾਵੇਂ ਗਲਾਂ ਦੇ ਵਿੱਚ ਹਾਰ ਬੱਚਿਆਂ ਦੇ ਪਵਾਏ ਗਏ ਨੇ, ਬੱਚਿਆਂ ਨੂੰ ਨੇਜਿਆਂ ਟੰਗਾ ਲਿਆ, ਪਰ ਫਿਰ ਵੀ ਕੀ ਕਹਿ ਰਹੀਆਂ ਨੇ ਮੁਖ ਤੋਂ? ਪਾਤਸ਼ਾਹ ਤੇਰੇ ਭਾਣੇ ਦੇ ਅੰਦਰ ਚਾਰ ਪਹਿਰ ਦਾ ਦਿਹਾੜਾ ਸੁੱਖਾਂ ਦੇ ਨਾਲ ਬਤੀਤ ਹੋਇਆ। ਤੇ ਆਹ ਸੁੱਖ ਹੈ ਸਾਡੇ ਕੋਲ ਅੱਜ ਸਭ ਕੁਝ ਹੋਣ ਦੇ ਬਾਵਜੂਦ ਸੰਤੋਖ ਨਹੀਂ ਹੈਗਾ। ਸਾਡੇ ਕੋਲ ਗੱਡੀ ਹੈਗੀ, ਸਾਡੇ ਕੋਲ ਧਨ ਹੈਗਾ, ਸੋਨਾ ਚਾਂਦੀ ਸਾਡੇ ਕੋਲ ਪਿਆ ਹੈ, ਬੈਂਕਾਂ ਵਿੱਚ ਸਾਡੇ ਪੈਸੇ ਪਏ ਨੇ, ਸਾਡੇ ਕੋਲ ਪੈਸੇ ਆ ਰਹੇ ਨੇ, ਘਰ ਸਾਡਾ ਬਣਿਆ ਹੈ, ਧੀਆਂ ਪੁੱਤ ਸਾਡੇ ਵਧੀਆ ਨੌਕਰੀ ਕਰ ਰਹੇ ਨੇ, ਪਰ ਸੰਤੋਖ ਸਾਡੇ ਕੋਲ ਨਹੀਂ ਹੈਗਾ। ਸੰਤੋਖ ਅਸੀਂ ਬਾਹਰੋਂ ਲੱਭਦੇ ਫਿਰਦੇ, ਮਿਲਣਾ ਕਿੱਥੋਂ ਹੈ? ਗੁਰੂ ਕੋਲੋਂ। ਤੇ ਗੁਰੂ ਸਾਹਿਬ ਜੀ ਆਖਣ ਲੱਗੇ ਜਿਹਦੇ ਕੋਲ ਸੰਤੋਖ ਰੱਜਿਆ ਹੈ, ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਖੇ ਸਭ ਕਾਜੇ। ਕਹਿਣ ਲੱਗੇ ਜੀਵਨ ਦੇ ਅੰਦਰ ਸੰਤੋਖ ਆਵੇਗਾ ਤਾਂ ਹੀ ਬੰਦਾ ਰੱਜ ਸਕਦਾ ਹੈ, ਨਹੀਂ ਤੇ ਕੀ ਹੈ? ਮਨ ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ਼ ਜਾਏ। ਦੌੜ ਭੱਜ ਲੱਗੀ ਪਦਾਰਥਾਂ ਪਿੱਛੇ। ਕਿਹੜੇ ਪਦਾਰਥ? ਮਾਇਕ, ਜਿਹੜੇ ਖਤਮ ਹੋ ਜਾਣੇ, ਜਿਨ੍ਹਾਂ ਦਾ ਰਸ। ਵੇਖੋ, ਕੋਈ ਚੀਜ਼ ਆਪਾਂ ਮੁਖ ਤੇ ਰੱਖੀਏ ਨਾ, ਕਿੰਨਾ ਸਮਾਂ ਸਵਾਦ ਹੈ ਜੀ? ਜਿੰਨਾ ਸਮਾਂ ਮੁਖ ਵਿੱਚ। ਮੁਖ ਵਿੱਚ ਕਿੰਨੇ ਸਕਿੰਟ ਰੱਖਾਂਗੇ? 10 ਸਕਿੰਟ ਰੱਖਾਂਗੇ, ਬਸ ਚਬਾਵਾਂਗੇ। ਜਿੰਨਾ ਸਮਾਂ ਚਬਾਉਂਦੇ ਆ, ਓਨਾ ਸਮਾਂ ਸਾਨੂੰ ਉਹਦਾ ਰਸ ਹੈ। ਜਦੋਂ ਮੁਖ ਤੋਂ ਚਬਾ ਕੇ ਅੰਦਰ ਗਲੇ ਤੱਕ ਉਤਰ ਜਾਂਦੇ, ਉਹਦੇ ਸਵਾਦ ਦਾ ਪਤਾ ਨਹੀਂ ਹੈ, ਕਿਉਂਕਿ ਜੀਭ ਨੇ ਸਵਾਦ ਦੱਸਣਾ ਹੈ। ਜੀਭ ਤੋਂ ਇਲਾਵਾ ਅੰਦਰ ਦੇ ਕਿਸੇ ਵੀ ਸਿਸਟਮ ਨੇ ਸਵਾਦ ਨਹੀਂ ਦੱਸਣਾ। ਹਾਂ, ਪੇਟ ਦੱਸਣਾ, ਪੇਟ ਭਰ ਗਿਆ, ਫੁੱਲ ਹੋ ਗਿਆ ਕਿ ਨਹੀਂ, ਉਹਨੇ ਬਸ ਇਹੋ ਦੱਸਣਾ ਹੈ। ਪਰ ਸਵਾਦ ਰਸ ਜੀਭ ਨੇ ਦੱਸਣਾ। ਜਿੰਨਾ ਸਮਾਂ ਉਹ 10 ਸਕਿੰਟ, 15 ਸਕਿੰਟ ਮੂੰਹ ਦੇ ਵਿੱਚ ਬੁਰਕੀ ਕੁਝ ਵੀ ਰਵੇਗਾ ਨਾ ਪਦਾਰਥ, ਸਵਾਦ ਹੈ, ਉਹਦਾ ਰਸ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ। ਇਹ ਮਾਇਕ ਭਾਵ ਥੋੜੇ ਸਮੇਂ ਦੇ ਲਈ ਇਹ ਸਾਨੂੰ ਸੁੱਖ ਦੇ ਸਕਦੇ ਨੇ, ਥੋੜੇ ਲਈ ਸਾਡੀ ਜਿਹੜੀ ਹੈ ਨਾ ਸਾਨੂੰ ਵਧੀਆ ਜ਼ਿੰਦਗੀ ਦੇ ਸਕਦੇ ਨੇ, ਪਰ ਸਦੀਵ ਕਾਲ ਨਹੀਂ। ਤੇ ਗੁਰੂ ਸਾਹਿਬ ਜੀ ਕੋਲੋਂ ਕੀ ਆਪਾਂ ਮੰਗਦੇ? ਸਤਿਗੁਰੂ ਜੀ ਆਖਦੇ ਨੇ, ਜੋ ਸੁਖ ਕਉ ਚਾਹੈ ਸਦਾ। ਜੇ ਸੁੱਖ ਲੈਣਾ ਹੈ ਤੇ ਲੈ ਲੈ, ਫਿਰ ਮਿਲਦਾ ਇੱਥੋਂ ਸੁੱਖ। ਕੀ ਕਰਨਾ ਪਵੇਗਾ? ਸ਼ਰਨ ਰਾਮ ਕੀ ਲੇ। ਜਿਹੜਾ ਮਨ ਉੱਡ ਉੱਡ ਫਿਰਦਾ ਨਾ, ਜਿਹੜਾ ਤੇਰਾ ਮਨ ਲੱਗਦਾ ਨਹੀਂ। ਕਈ ਵਾਰ ਅਸੀਂ ਆਖਦੇ ਵੇਖੋ ਜੀ, ਸਾਡਾ ਗੁਰਬਾਣੀ ਪੜ੍ਹਨ ਨੂੰ ਮਨ ਨਹੀਂ ਲੱਗਦਾ, ਸਾਡੇ ਹੱਥਾਂ ਵਿੱਚੋਂ ਗੁਟਕੇ ਸਾਹਿਬ ਛੁੱਟ ਜਾਂਦੇ ਨੇ। ਕਾਰਨ ਕੀ? ਧਿਆਨ ਨਹੀਂ ਹੈਗਾ। ਛੁੱਟਣ ਦਾ ਅਰਥ ਹੈ ਜਦੋਂ ਅਵੇਸਲੇ ਆ, ਜਦੋਂ ਗੱਡੀ ਅਵੇਸਲੇ ਹੋ ਕੇ ਚਲਾ ਰਹੇ ਆ, ਉਦੋਂ ਵੱਜੇਗੀ, ਐਕਸੀਡੈਂਟ ਹੋਵੇਗਾ। ਜੋ ਧਿਆਨ ਨਾਲ ਚਲਾ ਰਹੇ, ਨਹੀਂ ਹੋਵੇਗਾ ਐਕਸੀਡੈਂਟ। ਤੁਸੀਂ ਮੰਨ ਕੇ ਚਲੋ ਗੱਡੀ ਚਲਾ ਰਹੇ ਹੋ, ਤੁਹਾਡਾ ਧਿਆਨ ਬੈਕ ਸਾਈਡ ਤੇ, ਤੁਸੀਂ ਪਿੱਛੇ ਬੈਠੇ ਸਵਾਰੀਆਂ ਦੇ ਨਾਲ ਗੱਲਾਂ ਕਰੀ ਜਾਓ, ਅੱਗੇ ਵੱਜੇਗੀ। ਪਰ ਜਦੋਂ ਸਾਡਾ ਧਿਆਨ ਇਕਾਗਰ ਹੋਵੇਗਾ, ਸਿੱਧਾ ਹੋਵੇਗਾ, ਸਾਹਮਣੇ ਹੋਵੇਗਾ, ਕਦੇ ਗੱਡੀ ਦਾ ਐਕਸੀਡੈਂਟ ਨਹੀਂ ਹੋਵੇਗਾ। ਤੇ ਗੁਰੂ ਸਾਹਿਬ ਜੀ ਕੀ ਆਖਦੇ? ਜੋ ਸੁਖ ਕੋ ਚਾਹੇ ਸਦਾ। ਸੁੱਖ ਲੈਣਾ ਤੇ ਆ ਜਾ, ਫਿਰ ਮਿਲੇਗਾ ਸੁੱਖ, ਸਭ ਕੁਝ ਮਿਲੇਗਾ। ਕਰਨਾ ਕੀ ਪਵੇਗਾ ਸਤਿਗੁਰੂ ਜੀ? ਗੁਰੂ ਸਾਹਿਬ ਜੀ ਆਖਦੇ, ਸ਼ਰਨ ਰਾਮ ਕੀ ਲੇ। ਕਹਿਣਗੇ ਰਾਮ ਦੀ ਸ਼ਰਨ ਵਿੱਚ ਆਉਣਾ ਪੈਣਾ, ਭਾਵ ਆਪਣੇ ਆਪ ਨੂੰ ਗੁਰੂ ਅੱਗੇ ਭੇਟ ਕਰਨਾ ਪੈਣਾ ਤੈਨੂੰ, ਗੁਰੂ ਦੀ ਮੱਤ ਲੈਣੀ ਪੈਣੀ ਤੈਨੂੰ, ਤੈਨੂੰ ਨੀਵਾਂ ਹੋ ਕੇ ਆਉਣਾ ਪੈਣਾ। ਜੇ ਤੂੰ ਉੱਚਾ ਹੋ ਗਿਆ ਮੈਂ ਕੁਝ ਨਹੀਂ ਪ੍ਰਾਪਤ ਕਰੇਗਾ। ਜੇ ਉੱਚਾ ਹੋ ਗਿਆ ਮੈਂ ਤੇ ਹਾਲਾਤ ਤੇਰੇ ਕਿਹੋ ਜਿਹੇ ਬਣਨਗੇ? ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਕਹਿਣਗੇ ਜਿਵੇਂ ਬੰਦਾ ਹੰਕਾਰ ਵਿੱਚ ਆਉਂਦਾ ਨਾ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਬੰਦੇ ਕੋ ਹੰਕਾਰ ਆ ਗਿਆ ਤੇ ਕਹਿੰਦਾ ਮੈਨੂੰ ਚਾਰ ਬੰਦੇ ਜੀ ਆਇਆਂ ਆਖਣ, ਮੇਰੀ ਖੁਸ਼ਾਮਦ ਕਰਨ, ਮੈਨੂੰ ਪੁੱਛਣ, ਰੋਟੀ ਪਾਣੀ ਪੁੱਛਣ, ਚਾਹ ਪੁੱਛਣ, ਪ੍ਰਸ਼ਾਦਾ ਪੁੱਛਣ, ਕਿੱਥੇ ਆਇਆ? ਗੁਰਦੁਆਰੇ। ਗੁਰਦੁਆਰੇ ਕਹਿੰਦੇ ਵੀ ਸਾਨੂੰ ਪੁੱਛਣ ਕੋਈ। ਇਹ ਹੋਟਲ ਨਹੀਂ ਹੈ, ਇਹ ਗੁਰੂ ਦਾ ਦਵਾਰਾ ਹੈ। ਅਸੀਂ ਹੋਟਲ ਨਾ ਬਣਾਈਏ ਕਿ ਸਾਨੂੰ ਚਾਹ ਨਹੀਂ ਪੁੱਛੀ, ਸਾਨੂੰ ਪਾਣੀ ਦਾ ਗਲਾਸ ਨਹੀਂ ਫੜਾਇਆ, ਸਾਨੂੰ ਰੋਟੀ ਨਹੀਂ ਫੜਾਈ, ਸਾਡੇ ਹੱਥ ਥਾਲੀ ਨਹੀਂ ਆਈ, ਸਾਡੇ ਹੱਥ ਗਲਾਸ ਨਹੀਂ ਆਇਆ। ਇਹ ਹੋਟਲ 'ਚ ਨਹੀਂ ਬੈਠੇ ਆਰਡਰ ਕਰਾਂਗੇ। ਇੱਥੇ ਅਸੀਂ ਸੰਗਤ ਰੂਪ ਵਿੱਚ ਆਉਂਦੇ ਹਾਂ।
ਭਾਵੇਂ ਕੋਈ ਅਮੀਰ ਤੇ ਭਾਵੇਂ ਗਰੀਬ ਹੈ, ਗੁਰੂ ਸਾਹਿਬ ਨੇ ਬਰਾਬਰ ਕਿਹਾ, ਇਹ ਸੰਗਤ ਹੈ। ਅਸੀਂ ਕੀ ਕੀਤਾ? ਹੋਟਲ ਬਣਾਏ ਹੋਏ ਨੇ ਵੀ ਇਹ ਹੋਟਲ ਨੇ, ਸਾਨੂੰ ਪੁੱਛਿਆ ਜਾਵੇ, ਸ਼ਾਮਤ ਹੋਵੇ ਸਾਡੀ, ਬੱਲੇ ਬੱਲੇ ਹੋਵੇ, ਸਾਨੂੰ ਚਾਰ ਬੰਦੇ ਕਹਿਣ ਵੀ ਵਾਹ ਵਾਹ ਕਮਾਲ ਹੀ ਹੋ ਗਈ, ਝੂਠੀਆਂ ਤਾਰੀਫਾਂ ਅਸੀਂ ਸੁਣਨ ਲਈ ਤਿਆਰ ਹਾਂ। ਉਹਦੇ ਲਈ ਸਾਡੇ ਕੰਨ ਬੜੇ ਖੜੇ ਹੁੰਦੇ ਨੇ। ਪਰ ਜਦੋਂ ਕੋਈ ਕਮੀ ਦੱਸਦਾ ਨਾ, ਉਹ ਕਮੀ ਸੁਣਨ ਲਈ ਤਿਆਰ ਨਹੀਂ, ਫਿਰ ਆਖਦੇ ਵੀ ਸਾਡੇ ਤੇ ਗੱਲ ਲਾ ਦਿੱਤੀ। ਸੋ ਕਹਿਣ ਤੋਂ ਭਾਵ ਕਿ ਇਹ ਸਾਨੂੰ ਛੱਡਣਾ ਪੈਣਾ, ਗੁਰੂ ਦੀ ਸ਼ਰਨ ਵਿੱਚ ਆਣ ਕੇ ਇਹ ਮਾਨ ਹੰਕਾਰ ਨੂੰ ਛੱਡਣਾ ਪੈਣਾ, ਤਿਆਗਣਾ ਪੈਣਾ। ਇੱਥੇ ਮਾਣ ਨਿਮਾਣਿਆਂ ਨੂੰ ਮਾਣ ਮਿਲਦਾ ਏ ਗੁਰੂ ਵੱਲੋਂ। ਅਸੀਂ ਕਹਿੰਦੇ ਵੀ ਕੋਈ ਸਾਨੂੰ ਦਵੇ, ਮਿਲਦਾ ਜ਼ਰੂਰ, ਸਭ ਕੁਝ ਮਿਲਦਾ ਏ, ਕੁਝ ਨਹੀਂ, ਇੱਥੋਂ ਸਭ ਕੁਝ ਮਿਲਦਾ ਏ। ਆਪਾਂ ਪੜ੍ਹਦੇ ਹਾਂ ਜਦ ਆਨੰਦ ਸਾਹਿਬ ਦੀ ਤੀਜੀ ਪੌੜੀ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ, ਜਿਸ ਨੂੰ ਦਿੰਦਾ ਹੈ। ਤੇ ਜਿਹੜਾ ਲੈਣ ਆਇਆ, ਵਾਕਿਆ ਲੈਣ ਆਇਆ ਘਰੋਂ, ਜਿਹੜਾ ਆਇਆ ਵੀ ਮੈਂ ਅੱਜ ਗੁਰੂ ਕੋਲੋਂ ਦਾਤ ਲੈ ਕੇ ਜਾਣੀ ਹੈ, ਅੱਜ ਮੈਂ ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਹੀ ਕਮਾਉਣਾ, ਜਿਹੜਾ ਲੈ ਕੇ ਲੈਣ ਆਇਆ ਨਾ, ਗੁਰੂ ਵੀ ਉਹਨੂੰ ਦਿੰਦਾ। ਫਿਰ ਜਿਹੜਾ ਗ੍ਰਾਹਕ ਹੋਵੇਗਾ ਉਹਨੂੰ ਮਿਲੇਗਾ ਨਾ। ਵਿਣ ਗਾਹਕ ਗੁਣ ਵੇਚੀਏ ਤੋ ਗੁਣ ਸਹਿ ਕੋ ਜਾਏ। ਹੁਣ ਗਾਹਕ ਹੋਵੇਗਾ ਤੇ ਉਹ ਜਿਹੜੀ ਚੀਜ਼ ਵੇਚ ਰਿਹਾ ਹੈ ਉਹਦਾ ਮੁੱਲ ਪਵੇਗਾ, ਤੇ ਜੇ ਗਾਹਕ ਨਹੀਂ ਹੈਗਾ ਤਾਂ ਉਹਦਾ ਕੋਈ ਮੁੱਲ ਨਹੀਂ, ਉਹ ਫਰੀ ਦੇ ਭਾਅ ਹੀ ਵਿਕੇਗੀ। ਤੇ ਗੁਰੂ ਸਾਹਿਬ ਜੀ ਆਖਣਗੇ ਗਾਹਕ ਬਣ ਕੇ ਆਉਣਾ ਪੈਣਾ, ਇੱਥੋਂ ਮਿਲੇਗਾ ਸਭ ਕੁਝ। ਗਾਹਕ ਜਿਸ ਦਿਨ ਬਣ ਜਾਵਾਂਗੇ ਸੱਤ ਦੇ, ਸੰਤੋਖ ਦੇ, ਸ਼ੁਭ ਗੁਣਾਂ ਦੇ ਗਾਹਕ ਬਣ ਜਾਵਾਂਗੇ, ਸਭ ਕੁਝ ਮਿਲੇਗਾ। ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਕਬੀਰ ਮਨ ਪੰਖੀ ਭਇਓ, ਓਡ ਓਡ ਦਹ ਦਿਸ਼ ਜਾਏ। ਦਸਾਂ ਦਸ਼ਾਵਾਂ ਵੱਲ ਮਨ ਭਟਕਦਾ ਮਨੁੱਖ ਦਾ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿਣਗੇ ਜਿਹੋ ਜਿਹੀ ਉਹਨੂੰ ਸੰਗਤ ਮਿਲਦੀ ਉਹੋ ਜਿਹਾ ਫਲ ਖਾਈ ਜਾ ਰਿਹਾ ਹੈ। ਤੇ ਸੰਗਤ ਦੀ ਮਹਾਨਤਾ ਗੁਰਬਾਣੀ ਅੰਦਰ ਵਾਰ-ਵਾਰ ਬਿਆਨ ਕੀਤੀ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਗੋਇੰਦਵਾਲ ਧਰਤੀ ਤੇ ਬਿਰਾਜਮਾਨ ਨੇ, ਤੀਜੇ ਗੁਰੂ ਨਾਨਕ ਬਣ ਕੇ ਬੈਠੇ ਨੇ, ਗੁਰੂਤਾ ਗੱਦੀ ਤੇ ਬਿਰਾਜਮਾਨ ਨੇ। ਲਾਹੌਰ ਦਾ ਰਹਿਣ ਵਾਲਾ ਇੱਕ ਧਨਾਢ ਖੱਤਰੀ ਹੈ, ਜਿਹਨੂੰ ਇਤਿਹਾਸ ਵਿੱਚ ਭਾਈ ਪ੍ਰੇਮਾ ਜੀ ਆਖਦੇ ਨੇ। ਤੇ ਧਨਾਢ ਸੀ, ਰੁਪਇਆ ਪੈਸਾ ਉਹਦੇ ਕੋਲ ਬਹੁਤ ਸੀ, ਉਹਦਾ ਪਿਤਾ ਕੋਲ, ਤੇ ਪੈਸਾ ਹੀ ਵਿਗਾੜਦਾ, ਕਿਉਂਕਿ ਪੈਸਾ ਬਹੁਤ ਸੀ ਤੇ ਪੈਸੇ ਦੇ ਕਰਕੇ ਉਹਦੇ ਸ਼ੌਂਕ ਵੱਧਦੇ ਸ਼ੁਰੂ ਹੋ ਗਏ। ਉਹ ਮਾੜੀ ਸੰਗਤ ਤੋਂ ਜਾਣਾ ਸ਼ੁਰੂ ਹੋ ਗਿਆ। ਮਾੜੀ ਸੰਗਤ ਦਾ ਐਡਾ ਪ੍ਰਭਾਵ ਤੇ ਪਿਆ, ਜਿਹੜੀ ਉਹਦੇ ਕੋਲ ਚੰਗਿਆਈ ਸੀ ਉਹ ਸਾਰੀ ਖਤਮ ਹੋ ਗਈ, ਜੋ ਰਾਸ ਪੂੰਜੀ ਸਾਰੀ ਖਤਮ ਹੋ ਗਈ। ਹੌਲੀ ਹੌਲੀ ਉਹਨੂੰ ਜਿਹੜਾ ਸੀ ਰੋਗ ਚਿੰਬੜਨੇ ਸ਼ੁਰੂ ਹੋ ਗਏ, ਉਹ ਰੋਗੀ ਹੋ ਗਿਆ। ਤੇ ਇੱਥੋਂ ਤੱਕ ਕਹਿਣ ਲੱਗੇ ਉਹਦਾ ਸਰੀਰ ਹੌਲੀ ਹੌਲੀ ਗਲਣਾ ਸ਼ੁਰੂ ਹੋ ਗਿਆ, ਉਹਨੂੰ ਕੋਹੜ ਦਾ ਰੋਗ ਹੋ ਗਿਆ।
ਧਨਾੜ ਸੀ, ਵੇਖੋ ਆਦਤਾਂ ਨੇ ਵਿਗਾੜਤਾ। ਸੰਗਤ ਕਿਹੜੀ ਮਿਲੀ ਸੀ? ਮਾੜੀ। ਹੁਣ ਵੇਖੋ ਆਪਾਂ ਕਿਤੇ ਵੀ ਜਾਂਦੇ ਹਾਂ ਨਾ, ਜੇ ਇਹਦੇ ਨਾਲ ਸਾਡੀ ਮੱਤ ਰਲਦੀ ਅਸੀਂ ਉੱਥੇ ਬੈਠੇ ਹੁੰਦੇ, ਭਾਵੇਂ ਵਿਆਹਾਂ ਸ਼ਾਦੀਆਂ ਵਿੱਚ ਹੋਵੇ, ਭਾਵੇਂ ਕਿਤੇ ਵੀ ਹੋਵੇ, ਜਿਹਦੇ ਨਾਲ ਸਾਡੀ ਮੱਤ ਰਲਦੀ ਹੈ ਉੱਥੇ ਅਸੀਂ ਚਾਰ ਕੁ ਜਾਣੇ ਬੈਠੇ ਹੋਵਾਂਗੇ। ਕਾਰਨ ਕਿਉਂਕਿ ਸਾਡੀ ਮੱਤ ਦੇ ਬੰਦੇ ਮਿਲ ਗਏ, ਹੁਣ ਗੱਲ ਕਰਨ ਦਾ ਮਜ਼ਾ ਆਵੇਗਾ, ਆਨੰਦ ਆਵੇਗਾ। ਭਾਵੇਂ ਉੱਥੇ ਭਾਵੇਂ ਜੋ ਮਰਜ਼ੀ ਕਰਦੇ ਰਹਿਣ, ਗੱਲਾਂ ਜਿਹੋ ਜਿਹੀ ਮਰਜ਼ੀ ਕਰਦੇ ਰਹਿਣ, ਫਿਰ ਆਨੰਦ ਆਵੇਗਾ, ਕਹਿੰਦੇ ਆਨੰਦ ਲਵਾਂਗੇ। ਹੁਣ ਜਿਹੋ ਜਿਹੇ ਅਸੀਂ ਹੈਗੇ ਉਹੋ ਜਿਹੀ ਸੰਗਤ ਅਸੀਂ ਲੱਭ ਲੈਂਦੇ। ਗੁਰੂ ਸਾਹਿਬ ਜੀ ਆਖਣ ਲੱਗੇ, ਜੋ ਜੈਸੀ ਸੰਗਤ ਮਿਲੈ, ਜਿਹੋ ਜਿਹੀ ਸੰਗਤ ਮਿਲਦੀ ਹੈ ਸੋ ਤੈਸੋ ਫਲ ਖਾਏ। ਜੋ ਸੰਗਤ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜੋ ਸੰਗਤ ਵਿੱਚ ਉਥੇ ਤੱਤ ਨਿਕਲਿਆ ਜਾ ਰਿਹਾ, ਜੋ ਕੁਝ ਵੀ ਹੋ ਰਿਹਾ ਹੈ, ਕਹਿਣ ਲੱਗੇ ਉਹ ਫਲ ਖਾਂਦਾ। ਫਿਰ ਭਾਈ ਪ੍ਰੇਮਾ ਜੀ ਸੰਗਤ ਦੇ ਪ੍ਰਭਾਵ ਦੇ ਵਿੱਚ ਆਪਣਾ ਜੀਵਨ ਖਤਮ ਕਰਨ ਤੇ ਆ ਗਿਆ। ਭਾਵ ਉਹਦਾ ਸਰੀਰ ਗਲਣਾ ਸ਼ੁਰੂ ਹੋ ਗਿਆ, ਉਹਨੂੰ ਕੋਹੜ ਦਾ ਰੋਗ ਹੋ ਗਿਆ। ਤੁਰਦਿਆਂ ਫਿਰਦਿਆਂ ਕੋਈ ਬਾਤ ਨਾ ਪੁੱਛੇ ਜਿਹੜੇ ਸੰਗੀ ਸਾਥੀ ਸੀ, ਕਿਉਂਕਿ ਜਦੋਂ ਪੈਸਾ ਹੁੰਦਾ ਉਦੋਂ ਸਾਰੇ ਸਾਥੀ ਨੇ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨ ਕੋਏ। ਸੁੱਖ ਦੇ ਵਿੱਚ ਸਾਰੇ ਸੰਗੀ ਬਣਦੇ ਨੇ। ਜਦੋਂ ਜੇਬ 'ਚ ਪੈਸਾ ਹੈ ਨਾ ਕਿਸੇ ਦੇ ਮਨੁੱਖ ਦੇ, ਤੇ ਸਾਰੇ ਸਾਥੀ ਨੇ। ਉਦੋਂ ਰਿਸ਼ਤੇਦਾਰੀਆਂ ਵੀ ਠੀਕ ਹੈ, ਉਦੋਂ ਭੈਣ ਭਰਾ ਵੀ ਠੀਕ ਨੇ, ਉਦੋਂ ਸੱਜਣ ਮਿੱਤਰ ਸਾਰੇ ਠੀਕ ਨੇ। ਪਰ ਕੀ ਹੈ ਜੀ, ਜਦੋਂ ਪੈਸਾ ਖਤਮ ਹੋ ਗਿਆ ਤੇ ਰਿਸ਼ਤੇਦਾਰੀਆਂ ਵੀ ਖਤਮ, ਸੱਜਣਤਾਈ ਜਿਹੜੇ ਸੱਜਣ ਬਣੇ ਸਨ ਉਹ ਵੀ ਸਾਥ ਛੱਡ ਜਾਂਦੇ ਨੇ। ਤੇ ਕਹਿਣ ਲੱਗੇ ਭਾਈ ਪ੍ਰੇਮਾ ਜੀ ਕੋਲ ਇੰਨਾ ਪੈਸਾ ਸੀ, ਉਹਨੇ ਪੈਸੇ ਦੀ ਦੁਰਵਰਤੋਂ ਕੀਤੀ, ਉਹਨੂੰ ਰੋਗ ਚਿੰਬੜ ਗਏ, ਇੰਨੇ ਰੋਗ ਲੱਗ ਗਏ, ਉਹਦਾ ਸਰੀਰ ਗਲਣਾ ਸ਼ੁਰੂ ਹੋ ਗਿਆ, ਗਲਣਾ ਸ਼ੁਰੂ ਹੋ ਗਿਆ, ਕੋਹੜ ਦੇ ਰੋਗੀ ਬਣ ਗਿਆ। ਕੀ ਹੋਇਆ, ਜਿਹੜੇ ਸਾਥੀ ਸਨ, ਜਿਹੜਾ ਭੈਣ ਭਰਾ ਸੀ, ਜਿਹੜੇ ਸਾਥ ਸੀ, ਸਾਰੇ ਸਾਥ ਛੱਡ ਗਏ। ਕਹਿਣਗੇ ਭਟਕਦੇ ਭਟਕਦੇ ਲਾਹੌਰ ਤੋਂ ਇਹ ਗੋਇੰਦਵਾਲ ਧਰਤੀ ਤੇ ਪਹੁੰਚੇ। ਗੋਇੰਦਵਾਲ ਜਿੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ, ਉੱਥੇ ਬਾਹਰ ਇਹ ਆਣ ਕੇ ਬੈਠ ਜਾਂਦਾ ਹੈ। ਸਿੱਖਾਂ ਨੇ ਗੁਰੂ ਸਾਹਿਬ ਜੀ ਤੱਕ ਇਹ ਖਬਰ ਪਹੁੰਚਾਈ, ਇੱਕ ਬੜਾ ਹੀ ਵਿਲਕ ਰਿਹਾ ਹੈ, ਬੜਾ ਕੋਹੜ ਦਾ ਰੋਗੀ ਹੈ, ਕੋਹੜੀ ਪਿਆ ਆਣ ਕੇ। ਗੁਰੂ ਸਾਹਿਬ ਜੀ ਨੇ ਕਿਹਾ ਵੀ ਬੁਲਾਓ ਉਹਨੂੰ। ਉੱਥੇ ਕਈ ਇਹ ਘਟਨਾ ਜੁੜੀ, ਵੇਖੋ ਜੀ, ਉੱਥੇ ਜਲ ਦੇ ਨਾਲ ਇਸ਼ਨਾਨ ਕਰਵਾਇਆ। ਅਸਲੀ ਪੱਖ ਅਸੀਂ ਛੱਡ ਜਾਂਦੇ ਹਾਂ, ਕਿਉਂਕਿ ਜਦੋਂ ਇਤਿਹਾਸ ਨੂੰ ਵਰਤਣਾ ਤਾਂ ਥੋੜ੍ਹਾ ਜਿਹਾ ਧਿਆਨ ਦੇਣਾ ਪਵੇਗਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਉਸੇ ਇਲਾਕੇ ਵਿੱਚ ਡੱਲਾ ਦੇ ਰਹਿਣ ਵਾਲੇ ਇੱਕ ਬਹੁਤ ਮੰਨੇ ਤੇ ਪਰਮੰਨੇ ਵੈਦ ਨੇ, ਜਿਨ੍ਹਾਂ ਦਾ ਨਾਮ ਇਤਿਹਾਸ 'ਚ ਭਾਈ ਲਾਲੂ ਜੀ ਆਉਂਦਾ ਹੈ। ਮੰਨੇ ਤੇ ਪਰਮੰਨੇ ਵੈਦ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਉਸ ਗੋਇੰਦਵਾਲ ਧਰਤੀ ਤੇ ਨਾਲ ਹੀ ਇੱਕ ਦਵਾਖਾਨਾ ਖੁੱਲਿਆ ਹੋਇਆ ਹੈ ਤੇ ਭਾਈ ਲਾਲੂ ਜੀ ਉੱਥੇ ਵੈਦ ਦਾ ਕੰਮ ਕਰਦੇ ਨੇ ਤੇ ਉਹਨਾਂ ਦਾ ਨਾਮ ਨਾ ਉਸ ਸਮੇਂ ਸਾਰੇ ਇਲਾਕੇ ਵਿੱਚ ਪ੍ਰਸਿੱਧ ਸਨ ਵੈਦ। ਕਿਉਂਕਿ ਜਦੋਂ ਉਹਨਾਂ ਨੂੰ ਵਿਖਾਇਆ ਗਿਆ, ਉਹਨਾਂ ਨੇ ਉਸ ਭਾਈ ਪ੍ਰੇਮਾ ਜਿਹੜਾ ਕੋਹੜੀ ਦਾ ਰੋਗ ਲਵਾ ਕੇ ਬੈਠਾ ਸੀ, ਉਹਦੀ ਮਲਮ ਪੱਟੀ, ਉਹਦੀ ਦਵਾ ਦਾਰੂ ਕੀਤਾ, ਉਹਦਾ ਇਲਾਜ ਕੀਤਾ ਤੇ ਕੁਝ ਕੁ ਦਿਨਾਂ ਬਾਅਦ ਉਹ ਜਿਹੜਾ ਸੀ ਨਾ ਅਰੋਗ ਹੋ ਗਿਆ, ਉਹਦਾ ਕੋਹੜ ਦਾ ਰੋਗ ਦੂਰ ਹੋ ਗਿਆ ਜਦੋਂ ਇਲਾਜ ਚੱਲਿਆ।
ਫਿਰ ਕੀ ਹੋਇਆ ਵੀ ਫਿਰ ਆਪਣੀਆਂ ਭੁੱਲਾਂ ਨੂੰ ਦੇਖਦਾ ਹੈ, ਮੇਰੇ ਕੋਲ ਕਿੰਨੀ ਵੱਡੀ ਗਲਤੀ ਹੋ ਗਈ ਹੈ, ਪਛਤਾ ਰਿਹਾ, ਪਛਤਾ ਰਿਹਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਿਹਾ, ਸਤਿਗੁਰੂ ਜੀ ਕਿਰਪਾ ਕਰਿਓ, ਕਿਰਪਾ ਕਰ ਦਿਓ, ਬਖਸ਼ ਲਿਓ। ਮੈਂ ਸੰਗਤ ਦੇ ਵਿੱਚ ਆਣ ਕੇ ਮਾੜੀ ਸੰਗਤ ਦਾ ਮੇਰੇ ਜੀਵਨ 'ਚ ਐਡਾ ਪ੍ਰਭਾਵ ਪਿਆ, ਮੈਂ ਆਪਣੇ ਪਰਾਏ ਦੀ ਪਛਾਣ ਭੁੱਲ ਗਿਆ ਤੇ ਅਖੀਰ ਵੇਲੇ ਮੈਨੂੰ ਆਪਣੇ ਹੀ ਮੇਰਾ ਸਾਥ ਛੱਡ ਕੇ ਚਲੇ ਗਏ। ਗੁਰੂ ਸਾਹਿਬ ਜੀ ਨੇ ਉਸ ਨੂੰ ਫਿਰ ਆਪਣੀ ਛਾਤੀ ਨਾਲ ਲਾਇਆ ਤੇ ਉਸੇ ਸੰਗਤ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ ਵੀ ਜੇ ਕਿਸੇ ਦੀ ਧੀ ਹੈ, ਜਵਾਨ ਹੈ, ਤੇ ਅਸੀਂ ਇਹਦੇ ਨਾਲ ਵਿਆਹ ਕਰਨਾ ਚਾਹੁੰਦੇ ਉਸ ਬੇਟੀ ਦਾ। ਤੇ ਇੱਕ ਭਾਈ ਆਏ, ਉਹਨਾਂ ਨੇ ਕਿਹਾ ਵੀ ਮੈਂ ਕਰਾਵਾਂਗਾ। ਉਹਦੀ ਘਰ ਵਾਲੀ ਕਹਿੰਦੀ ਵੀ ਕਿ ਇਹਦਾ ਨਾ ਕੋਈ ਮਾਤਾ, ਨਾ ਕੋਈ ਪਿਤਾ, ਨਾ ਕੋਈ ਖਾਨਦਾਨ, ਕਿਉਂਕਿ ਇਹ ਦੇਖਦੇ ਹਨ ਨਾ। ਤੇ ਮੈਂ ਆਪ ਜੀ ਨਾਲ ਪਹਿਲਾਂ ਗੱਲ ਸਾਂਝੀ ਕੀਤੀ ਸੀ, ਗੁਰੂ ਰਾਮਦਾਸ ਸਾਹਿਬ ਮਹਾਰਾਜ ਭਾਈ ਜੇਠਾ ਦੇ ਰੂਪ ਦੇ ਵਿੱਚ ਨੇ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੇ ਖਾਨਦਾਨ ਬਾਰੇ ਨਹੀਂ ਪੁੱਛਿਆ, ਉਹਨਾਂ ਦਾ ਮਾਤਾ ਪਿਤਾ ਦਾ ਨਹੀਂ ਪੁੱਛਿਆ, ਕਿੰਨੀ ਜਾਇਦਾਦ ਹੈ, ਕੁਝ ਨਹੀਂ ਪੁੱਛਿਆ, ਆਪਣੀ ਬੇਟੀ ਦਾ ਆਨੰਦ ਕਾਰਜ ਕਰਵਾਇਆ ਸੀ। ਇਸ ਤਰ੍ਹਾਂ ਭਾਈ ਪ੍ਰੇਮਾ ਜੀ ਤੇ ਉਹਨਾਂ ਦੀ ਬੇਟੀ ਦਾ ਨਾਮ ਸੀ ਮੱਥੋ, ਤੇ ਇਤਿਹਾਸ ਵਿੱਚ ਉਹ ਪ੍ਰਚਾਰਕ ਬਣੇ ਨੇ, ਕਿੰਨਾਂ ਦੇ ਨਾਮ ਦੇ ਨਾਲ ਪ੍ਰਸਿੱਧ ਹੋਏ, ਮੱਥੋ ਤੇ ਮੁਰਾਰੀ। ਉਹਨਾਂ ਦਾ ਆਨੰਦ ਕਾਰਜ ਹੋਇਆ ਗੁਰੂ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ, ਪ੍ਰੋਪਰ ਆਨੰਦ ਕਾਰਜ ਸਿੱਖ ਰਹਿਤ ਮਰਿਆਦਾ ਜੋ ਵੀ ਮਰਿਆਦਾ ਚੱਲਦੀ ਸੀ ਉਸ ਸਮੇਂ ਦੇ ਨਾਲ ਹੋਇਆ। ਤੇ ਉਹਨਾਂ ਨੂੰ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਪ੍ਰਚਾਰਕ ਥਾਪਿਆ ਸਿੱਖ ਧਰਮ ਦੇ। ਇੱਕ ਮੰਜੀ, 22 ਮੰਜੀਆਂ ਦੀ ਸਥਾਪਨਾ ਕੀਤੀ, ਉਹਨਾਂ ਵਿੱਚੋਂ ਇੱਕ ਮੰਜੀਦਾਰ ਭਾਈ ਜਿਹੜੇ ਪ੍ਰੇਮਾ ਜੀ ਸਨ, ਬਾਅਦ ਵਿੱਚ ਮੱਥੋ ਤੇ ਮੁਰਾਰੀ ਬਣੇ, ਇਹਨਾਂ ਨੂੰ ਮੰਜੀ ਬਖਸ਼ੀ ਸੀ, ਪ੍ਰਚਾਰਕ ਬਣ ਗਏ। ਵੇਖੋ ਸੰਗਤ ਮਾੜੀ ਸੀ ਤੇ ਜੀਵਨ ਖਤਮ ਹੋਣ ਕਿਨਾਰੇ ਆ ਗਿਆ, ਸੰਗਤ ਚੰਗੀ ਮਿਲ ਗਈ, ਗੁਰੂ ਦੀ ਸੰਗਤ ਮਿਲ ਗਈ ਤੇ ਜੀਵਨ ਜਿਹੜਾ ਸੀ ਮਾੜਾ ਬਣਿਆ ਸੀ ਉਹ ਚੰਗਾ ਬਣ ਗਿਆ। ਜਿੰਨੇ ਉਹਦੇ ਪਾਪ ਸਨ, ਜਿੰਨੇ ਪਿੱਛੇ ਕੀਤੇ ਮੰਦ ਕਰਮ ਸਨ, ਉਹ ਸਾਰੇ ਧੁਲ ਗਏ ਤੇ ਉਹ ਇੱਕ ਪ੍ਰਚਾਰਕ ਹੋ ਕੇ ਹੁਣ ਸਿੱਖ ਧਰਮ ਦੇ ਪ੍ਰਚਾਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਸੰਗਤ ਦਾ ਪ੍ਰਭਾਵ, ਜਿਹੋ ਜਿਹੀ ਸੰਗਤ ਮਿਲ ਜਾਵੇ ਇਹੋ ਜਿਹਾ ਹੀ ਹੈ। ਚੰਗੀ ਸੰਗਤ ਮਿਲ ਜਾਵੇ ਕਿ ਸਾਡਾ ਜੀਵਨ ਚੰਗਾ ਹੋ ਜਾਵੇਗਾ, ਸੋਹਣਾ ਹੋ ਜਾਵੇਗਾ, ਸੁਥਰਾ ਹੋ ਜਾਵੇਗਾ, ਸ਼ੁਭ ਗੁਣਾਂ ਵਾਲਾ ਹੋ ਜਾਵੇਗਾ। ਮਾੜੀ ਸੰਗਤ ਹੈ ਤੇ ਮਾੜਾ ਜੀਵਨ ਬਣ ਜਾਵੇਗਾ। ਨਿਰਣਾ ਅਸੀਂ ਕਰਨਾ ਹੈ। ਗੁਰੂ ਸਾਹਿਬ ਮਹਾਰਾਜ ਸਾਨੂੰ ਦੋਨੋਂ ਰਸਤੇ ਦਿਖਾ ਰਹੇ ਨੇ। ਆ ਭਾਈ ਮਾੜੀ ਸੰਗਤ ਵਾਲਾ ਹੈ, ਆ ਚੰਗੀ ਸੰਗਤ ਵਾਲਾ ਹੈ, ਚੱਲਣਾ ਨਾ ਚੱਲਣਾ ਹੁਣ ਤੇਰਾ ਫਰਜ਼ ਹੈ। ਜਿਹੜਾ ਚੰਗੀ ਸੰਗਤ ਵਾਲੇ ਪਾਸੇ ਉਸ ਰਸਤੇ ਚੱਲਦਾ ਹੈ ਨਾ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ, ਉਹ ਗੁਰੂ ਦਾ ਪਿਆਰਾ ਬਣ ਜਾਂਦਾ ਹੈ, ਉਹ ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦਾ ਹੈ। ਤੇ ਜਿਹੜਾ ਮਾੜੀ ਸੰਗਤ ਵੱਲ ਜਾਂਦਾ ਹੈ ਉਹ ਦਰਕਾਰੇ ਜਾਂਦਾ, ਉਹ ਦੁਨੀਆ ਦੇ ਅੰਦਰੋਂ ਵੀ ਤੇ ਉਹ ਮਾਲਕ ਦੇ ਕੋਲੋਂ ਵੀ ਦਰਕਾਰੇ ਜਾਂਦਾ ਹੈ। ਇਹ ਸਾਡੇ ਤੇ ਡਿਪੈਂਡ ਹੋਣ, ਅਸੀਂ ਚੰਗੀ ਸੰਗਤ ਕਰਨੀ ਕਿ ਮਾੜੀ ਕਰਨੀ ਹੈ। ਮਾੜੀ ਦੇ ਲਈ ਬਹੁਤ ਭੀੜਾਂ ਨੇ, ਆਪਾਂ ਚੰਗੀ ਸੰਗਤ ਕਰ ਰਹੇ ਹਾਂ ਨਾ, ਗੁਰਬਾਣੀ ਦੀ ਵਿਆਖਿਆ ਕਰ ਰਹੇ, ਵਿਚਾਰ ਕਰ ਰਹੇ, ਚੰਗੀ ਸੰਗਤ ਕਰ ਰਹੇ ਹਾਂ, ਪਰ ਵੇਖੋ ਕਿੰਨੀ ਕੁ ਭੀੜ ਹੈ ਤੇ ਜਿੱਥੇ ਕੁਝ ਵੀ ਨਹੀਂ, ਜਿੱਥੇ ਮਾੜੀ ਚੀਜ਼ ਹੈ, ਉੱਥੇ ਕਿੰਨਾ ਵਰਤਾਰਾ ਹੈ। ਹੁਣੇ ਦੱਸ ਦਿਓ ਵੀ ਇੱਥੇ ਜਾ ਕੇ ਆਪਾਂ ਪੱਬ ਕਲੱਬ ਵਿੱਚ ਜਾ ਕੇ ਡਾਂਸ ਕਰਨਾ, ਇਨਵੀਟੇਸ਼ਨ ਦੇਣਾ, ਤੇ ਜਿਹੜੇ ਜਿਨ੍ਹਾਂ ਦੇ ਨੀਂਦਾਂ ਆਉਂਦੀਆਂ ਸੀ, ਜਿਨ੍ਹਾਂ ਨੂੰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿਹੜੇ ਥਕਾਵਟ ਮਹਿਸੂਸ ਕਰਦੇ ਸੀ, ਹੁਣ ਸਾਨੂੰ ਆਰਾਮ ਦੀ ਲੋੜ ਹੈ, ਅਸੀਂ ਗੁਰਦੁਆਰੇ ਜਾਣਾ, ਉਹ ਵੀ ਉੱਠ ਜਾਂਦੇ ਨੇ ਬੈੱਡ ਦੇ ਉੱਪਰੋਂ, ਕਹਿੰਦੇ ਵੀ ਆਓ ਤਿਆਰ ਹੋ ਕੇ ਅੱਜ ਜਿਹੜਾ ਹੈ ਡਾਂਸ ਕਰਕੇ ਆਉਣਾ, ਅੱਜ ਭੰਗੜਾ ਪਾ ਕੇ ਆਉਣਾ। ਭੱਜੇ ਜਾਂਦੇ ਨੇ, ਜਿਹੋ ਜਿਹੀ ਸੰਗਤ ਮਿਲਦੀ ਭੱਜੇ ਜਾਂਦੇ ਨੇ। ਚੰਗੀ ਸੰਗਤ ਕਰਾਂਗੇ ਤੇ ਚੰਗੇ ਗੁਣਾਂ ਨੂੰ ਆਪਾਂ ਧਾਰਨ ਕਰਾਂਗੇ। ਮਾੜੀ ਸੰਗਤ ਵਿੱਚੋਂ ਕੀ ਹੈ ਜੀ? ਔਗੁਣ ਮਿਲਣੇ ਨੇ। ਹੁਣ ਔਗੁਣ ਆਪਾਂ ਇਕੱਠੇ ਕਰਨੇ ਕਿ ਗੁਣ ਇਕੱਠੇ ਕਰਨੇ, ਇਹ ਸਾਡੇ ਤੇ ਹੈ। ਗੁਰੂ ਸਾਹਿਬ ਨੇ ਸਾਨੂੰ ਦਿਖਾ ਦਿੱਤਾ, ਭਾਈ ਸ਼ੀਸ਼ਾ ਦਿਖਾ ਦਿੱਤਾ ਵੀ ਤੁਸੀਂ ਕਰਨਾ ਕੀ ਹੈ, ਤੁਸੀਂ ਕਿੰਨੀ ਔਕਾਤ ਵਿੱਚ ਹੋ, ਕਿੰਨੀ ਔਕਾਤ ਦੇ ਮਾਲਕ ਹੋ, ਤੁਹਾਡੇ ਵਿੱਚ ਕਿਹੜੀ ਚੰਗਿਆਈ ਕਿਹੜੀ ਬੁਰਾਈ ਹੈ, ਦੇਖ ਲਓ ਇੱਕ ਵਾਰ ਚੰਗੀ ਤਰ੍ਹਾਂ ਸ਼ੀਸ਼ਾ। ਹੁਣ ਅਸੀਂ ਦੇਖਣਾ ਵੀ ਅਸੀਂ ਚੰਗੇ ਪਾਸੇ ਚੱਲਣਾ ਹੈ, ਗੁਰੂ ਦੀ ਸੰਗਤ ਕਰਨੀ ਹੈ ਕਿ ਅਸੀਂ ਦੁਨੀਆਦਾਰੀ ਦੇ ਵਿੱਚ ਜਾ ਕੇ ਜੋ ਕੁਝ ਵਰਤਾਰਾ ਵਾਪਰਿਆ ਉਹ ਵੇਖਣਾ। ਅਸੀਂ ਗੁਰੂ ਨੂੰ ਛੱਡਾਂਗੇ, ਮਾੜੀ ਸੰਗਤ ਨੂੰ ਛੱਡ ਸਕਦੇ ਹਾਂ। ਗੁਰੂ ਸਾਹਿਬ ਜੀ ਆਖਣ ਲੱਗੇ ਜੇ ਨਹੀਂ ਛੱਡ ਸਕਦਾ ਨਾ ਤੇ ਮਰ ਖੱਪ, ਤੂੰ ਫਿਰ ਰੋਗੀ ਹੋਵੇਂਗਾ, ਤੇਰੇ ਮਨ ਦੇ ਅੰਦਰ ਚਿੰਤਾ ਤੋਖਲਾ ਕਿੰਨਾ ਕੁ ਜਾਵੇਗਾ, ਤੂੰ ਮਨ ਦੇ ਅੰਦਰ ਕਿੰਨਾ ਤੂੰ ਨਰਕ ਵਾਲੀ ਜ਼ਿੰਦਗੀ ਭੋਗੇਗਾ। ਆਓ ਗੁਰੂ ਪਿਆਰ ਵਾਲਿਓ, ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਹ ਸੋਝੀ ਸਤਿਗੁਰਾਂ ਦਿੱਤੀ ਹੈ ਕਿ ਇੱਕੋ ਨਾਮ ਜਿਹੜਾ ਉਹ ਹੁਕਮ ਹੈ ਮਾਲਕ ਦਾ, ਵੱਖਰੀ ਚੀਜ਼ ਨਾ ਕਰੀਏ। ਸਤ ਸੰਗਤ ਕੈਸੀ ਜਾਣੀਏ, ਕਿਹੋ ਜਿਹੀ ਸੰਗਤ ਹੁੰਦੀ? ਕਹਿਣਗੇ ਜਿੱਥੇ ਉਹ ਸੰਗਤ ਹੈ ਜਿੱਥੇ ਇੱਕੋ ਨਾਮ ਵਖਾਣੀਏ। ਇੱਕ ਹੁੰਦੀ ਸੰਗਤ, ਇੱਕ ਸੰਗਤ, ਇੱਕ ਸਤ ਸੰਗਤ। ਕੁਸੰਗਤ ਜਿੱਥੇ ਮੰਦ ਕਰਮੀ ਲੋਕ ਹੁੰਦੇ ਨੇ, ਜਿੱਥੇ ਹਮੇਸ਼ਾ ਹੀ ਔਗੁਣਾਂ ਨੂੰ ਕਮਾਉਂਦੇ ਨੇ, ਔਗੁਣਾਂ ਦੀ ਗੱਲ ਕਰਦੇ ਨੇ, ਸੰਗਤ ਇਕੱਠ ਨੂੰ ਕਹਿੰਦੇ ਨੇ। ਤੇ ਸਤ ਸੰਗਤ ਸੱਚ ਦੀ ਸੰਗਤ ਕਰਨ ਵਾਲੇ ਜਿਹੜੇ ਸੱਚ ਦੀ ਸੰਗਤ ਕਰਦੇ ਰਹਿੰਦੇ ਨੇ। ਸੰਗਤ ਇਕੱਠ ਨੂੰ ਕਹਿੰਦੇ ਨੇ। ਜਿਹੜਾ ਸਤ ਸੰਗੀ ਬਣਨਾ ਉਹ ਇਕੱਲਾ ਬੰਦਾ ਹੀ ਬਣ ਸਕਦਾ, ਉਹਦੇ ਲਈ ਕੋਈ 2, 4, 15, 20 ਸਰੀਰਾਂ ਦੀ ਲੋੜ ਨਹੀਂ ਹੈ, ਉੱਥੇ ਇਕੱਲਾ ਸੱਤ ਦੀ ਸੰਗਤ ਕਰ ਸਕਦਾ। ਆਓ ਕੁਸੰਗਤ ਨੂੰ ਛੱਡ ਕੇ ਸਤ ਸੰਗਤ ਦੇ ਵਿੱਚ ਆਈਏ, ਸਤ ਸੰਗਤ ਕਰਿਆ ਕਰੀਏ, ਗੁਰੂ ਦੇ ਪਾਵਨ ਬਚਨਾਂ ਨੂੰ ਕਮਾਉਣ ਦਾ ਯਤਨ ਕਰਿਆ ਕਰੀਏ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਹੋ ਜਿਹੀ ਸੰਗਤ ਮਿਲਦੀ ਹੈ ਮਨੁੱਖ ਉਹੋ ਜਿਹਾ ਫਲ ਖਾਂਦਾ ਹੈ। ਆਓ ਕਿਉਂ ਨਾ ਹੋਵੇ ਆਪਾਂ ਸੰਗਤ ਚੰਗੀ ਕਰੀਏ ਤੇ ਚੰਗਾ ਫਲ ਖਾਈਏ। ਗੁਣਾਂ ਵਾਲਿਆਂ ਦੀ ਸੰਗਤ ਕਰੀਏ, ਜਿਨ੍ਹਾਂ ਦਾ ਜੀਵਨ ਬੜਾ ਉੱਚਾ ਸੁੱਚਾ ਹੈ ਉਹਨਾਂ ਦੀ ਸੰਗਤ ਕਰੀਏ, ਜਿਨ੍ਹਾਂ ਜੀਵਨ ਦੇ ਅੰਦਰ ਮਾਲਕ ਦੇ ਗੁਣ ਵਸਦੇ ਨੇ ਉਹਨਾਂ ਦੀ ਸੰਗਤ ਕਰੀਏ।
ਤੇ ਜਿਸ ਰੁੱਖ ਨੂੰ ਫਲ ਮਿੱਠੇ ਲੱਗੇ ਨੇ, ਛਾਂਦਾਰ ਹੈ, ਲੋਕ ਵੀ ਉੱਥੇ ਆਣ ਕੇ ਬੈਠਦੇ ਨੇ, ਛਾਂ ਦਾ ਆਨੰਦ ਲੈਂਦੇ ਨੇ ਤੇ ਫਲਾਂ ਦਾ ਰਸ ਲੈਂਦੇ ਨੇ। ਤੇ ਜਿਸ ਰੁੱਖ ਦੇ ਉੱਪਰ ਫਲ ਹੀ ਫਿੱਕੇ ਲੱਗੇ ਹੋਣ ਤੇ ਜਿਹਦੀ ਕੋਈ ਛਾਂ ਵੀ ਨਾ ਹੋਵੇ, ਕੋਈ ਨਹੀਂ ਉੱਥੇ ਬੈਠਦਾ। ਕਹਿਣ ਤੋਂ ਭਾਵ ਕਿ ਜਿਸ ਦੇ ਜੀਵਨ ਦੇ ਅੰਦਰ ਗੁਣ ਨੇ, ਉਹਦੇ ਕੋਲ ਆਣ ਕੇ ਬੈਠੀਏ ਅਸੀਂ, ਗੁਣਾਂ ਦੀ ਸੰਗਤ ਕਰਿਆ ਕਰੀਏ। ਔਰ ਗੁਰੂ ਦੇ ਕੋਲੋਂ ਇੱਕੋ ਹੀ ਗੱਲ ਜਿਹੜੀ ਹੈ ਸਤਿਗੁਰੂ ਪਾਸੋਂ ਮੰਗਣੀ ਹੈ, ਸਤਿਗੁਰੂ ਜੀ ਕਿਰਪਾ ਕਰਿਓ, ਸਤਿ ਸੰਗਤ ਦੀਆਂ ਘੜੀਆਂ ਮਿਲ ਜਾਣ। ਅਸੀਂ ਮੰਦ ਕਰਮੀ ਹਾਂ, ਬੜੀ ਕੁਸੰਗਤ ਵਿੱਚ ਪਏ ਹੋਏ, ਕੁਰਾਹੇ ਪਏ ਹੋਏ ਹਾਂ, ਤੁਸੀਂ ਬਖਸ਼ੰਦ ਪਿਤਾ ਹੋ, ਬਖਸ਼ ਲਿਓ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਓ। ਇਹ ਅਰਦਾਸ ਸਤਿਗੁਰੂ ਅੱਗੇ ਕਰੀਏ, ਸਤਿਗੁਰੂ ਜੀ ਕਿਰਪਾ ਕਰਨ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਲਈ ਖਿਮਾ ਕਰ ਦੇਣਾ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸਮਝ ਕੇ ਹਿਰਦਿਆਂ 'ਚ ਵਸਾ ਲੈਣੀ, ਭੁੱਲਾਂ ਦਾਸ ਦੇ ਜਾਣ ਕੇ ਦਾਸ ਨੂੰ ਮਾਫ ਕਰ ਦੇਣਾ। ਜਿਵੇਂ ਆਪ ਜਾਣੂ 26 ਤਰੀਕ ਨੂੰ 26 ਜਨਵਰੀ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਜਿਹਦੇ ਸੰਬੰਧ ਦੇ ਅੰਦਰ ਕੱਲ੍ਹ 24 ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਤਕਰੀਬਨ 9:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਵੇਗਾ, ਜਿਹਦੇ ਭੋਗ 26 ਤਰੀਕ ਨੂੰ 9 ਵਜੇ ਪੈਣ ਉਪਰੰਤ 9:15 ਤੋਂ ਲੈ ਕੇ 12 ਵਜੇ ਤੱਕ ਦਾ ਦੀਵਾਨ ਸੱਜ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਪਾਵਨ ਦੀਵਾਨਾਂ ਵਿੱਚ ਹਾਜ਼ਰੀ ਭਰਨੀ ਹੈ। 25 ਤਰੀਕ ਦਾ ਰਾਤ ਦਾ ਜਿਹੜਾ ਹੈ 6:30 ਤੋਂ ਲੈ ਕੇ 9 ਵਜੇ ਤੱਕ ਦਾ ਦੀਵਾਨ ਹੈ। 8 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜਾ ਹੈ ਭਾਈ ਦਵਿੰਦਰ ਸਿੰਘ ਜੀ ਖੰਨੇ ਵਾਲੇ, ਉਹਨਾਂ ਦਾ ਜਥਾ ਆ ਰਿਹਾ ਹੈ। 1 ਘੰਟੇ ਦੀ ਹਾਜ਼ਰੀ ਹੈ ਕੀਰਤਨ ਦੀ। ਸੰਗਤਾਂ ਨੂੰ ਬੇਨਤੀ ਹੈ ਉਸ ਰਾਤ ਦੇ ਸਮਾਗਮ ਵਿੱਚ ਵੀ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ। ਉਪਰੰਤ ਗੁਰੂ ਕਾ ਲੰਗਰ ਤੋਟ ਵਰਤਣਗੇ। 10 ਔਰ 11 ਤਰੀਕ ਨੂੰ ਜਿਹੜਾ ਹੈ ਦੋਦੜਾ ਵਾਲੀ ਸੰਗਤ ਵੱਲੋਂ ਜਿਹੜਾ ਇੱਥੇ ਇੱਕ ਸਮਾਗਮ ਕੀਤਾ ਜਾ ਰਿਹਾ 2 ਦਿਨ ਦਾ, ਜਿਹਦੇ ਸੰਬੰਧ ਵਿੱਚ 11 ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਹੋਵੇਗਾ। ਸੋ ਸੰਗਤਾਂ ਨੂੰ ਬੇਨਤੀ ਹੈ, ਆਓ ਗੁਰੂ ਵਾਲੇ ਬਣੀਏ, ਖੰਡੇ ਬਾਟੇ ਪਾਹੁਲ ਲੈ ਕੇ ਸਿੰਘ ਸਜੀਏ, ਗੁਰੂ ਸਾਹਿਬ ਦੇ ਆਸ਼ੀਰਵਾਦ ਅਨੁਸਾਰ ਜੀਵਨ ਬਤੀਤ ਕਰੀਏ। ਇਹ ਪਾਵਨ ਸਮਾਗਮ 11 ਤਰੀਕ ਤੱਕ ਦੇ ਆ ਰਹੇ ਨੇ। ਸੰਗਤ ਨੂੰ ਬੇਨਤੀ ਵੱਧ ਚੜ੍ਹ ਕੇ ਹਾਜ਼ਰੀ ਭਰ ਕੇ ਲਾਭ ਪ੍ਰਾਪਤ ਕਰਨਾ, ਜੀ ਕਿਰਪਾ ਕਰਨ। ਇਤਨੀਆਂ ਬੇਨਤੀਆਂ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ।